ਨਹੀਂ, ਮੈਂ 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 ਇਸ ਬਾਰੇ ਕੁਝ ਨਹੀਂ ਕਹਿੰਦਾ ਹੈਗਾ। ਮੈਂ ਚੰਨੀ ਸਾਹਿਬ ਬਾਰੇ ਵੀ ਮਤਲਬ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹੈਗਾ। ਉਹ ਉਹ ਬੜੇ ਬੜੇ ਪੁਰਾਣੇ ਸਮੇਂ ਤੋਂ ਉਹ ਹਾਰਡਕੋਰ ਕਾਂਗਰਸੀ ਹੈਗੇ ਆ। ਜੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੋ ਕਿ ਬੇਯਕੀਨੀ ਵਾਲੀ ਹਾਲਤ ਕਾਂਗਰਸ ਬਾਰੇ ਪੈਦਾ ਹੋ ਰਹੀ ਹੈ, ਉਹ ਬੜੀ ਖਤਰਨਾਕ ਹੈਗੀ ਹੈ। ਜਿਹਨੂੰ ਵੀ ਛਾਂਗਣਾ ਛਾਂਗ ਦੇਣ, ਜਿਹਨੂੰ ਬਾੜਨਾ ਬਾੜ ਲੈਣ। ਪੱਕਾ ਹਾਈ ਕਮਾਂਡ ਨੂੰ ਡਿਸੀਸਿਵਲੀ, ਫੈਸਲਾ ਕੁਨ ਤਰੀਕੇ ਨਾਲ ਔਰ ਜਲਦੀ ਐਕਸ਼ਨ ਲੈਣਾ ਚਾਹੀਦਾ। ਐਕਸ਼ਨ ਮਤਲਬ ਫੈਸਲਾ ਕਰ ਦੇਣਾ ਚਾਹੀਦਾ। ਤੇ ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ। ਯੋਗ ਪ੍ਰਧਾਨ ਕੌਣ ਹੈ, ਕੌਣ, ਸਾਰੇ ਯੋਗ ਹੈ, ਸਾਰੇ ਯੋਗ ਹੈਗੇ। ਮੈਂ ਇਸ ਬਾਰੇ ਮੈਂ ਨਾ ਮੈਂ ਮੈਂ ਕਿਸੇ ਤੇ ਮੈਂ ਕਿਸੇ ਤੇ ਚੱਕਰ ਮੈਂ ਮੈਂ ਕਿਸੇ ਤੇ ਕਮੈਂਟ ਨਹੀਂ ਕਰਦਾ ਹੈਗਾ।
ਜਿਹਨੂੰ ਛਾਂਗਣਾ ਛਾਂਗ ਦਿਓ, ਜਿਹਨੂੰ ਕੱਢਣਾ ਕੱਢ ਦਿਓ, ਪਰ ਐਕਸ਼ਨ ਤਾਂ ਲਓ। ਇਹ ਬੋਲ ਨੇ ਪਟਿਆਲਾ ਤੋਂ ਸਾਂਸਦ ਧਰਮਵੀਰ Gandhi ਉਹਨਾਂ ਦੇ, ਜਿਨ੍ਹਾਂ ਦਾ ਬੜਾ ਹੀ ਤਲਖੀ ਭਰਿਆ ਤੇਵਰ ਦੇਖਣ ਨੂੰ ਮਿਲਿਆ। ਇਹ ਤੇਵਰ ਸੀ ਹਾਈ ਕਮਾਂਡ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੀ ਗੁੱਟਬੰਦੀ ਨੂੰ ਲੈ ਕੇ ਆਏ ਦਿਨ ਚਰਚਾ ਰਹਿੰਦੀ ਹੈ। ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਕਾਂਗਰਸ ਪਾਰਟੀ ਆਏ ਦਿਨ ਗੁੱਟਬੰਦੀ ਨੂੰ ਲੈ ਕੇ ਸਾਹਮਣੇ ਨਜ਼ਰ ਆਉਂਦੀ ਹੈ, ਜਿਸ ਦੇ ਪ੍ਰਤੀ ਤਲਖੀ ਦਿਖਾਉਂਦਿਆਂ ਧਰਮਵੀਰ Gandhi ਉਹਨਾਂ ਦੇ ਵੱਲੋਂ ਹਾਈ ਕਮਾਂਡ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ ਜਿਹਨੂੰ ਕੱਢਣਾ ਕੱਢ ਦਿਓ, ਜਿਹਨੂੰ ਰੱਖਣਾ ਰੱਖ ਦਿਓ, ਜਿਹਨੂੰ ਪ੍ਰਧਾਨ ਬਣਾਉਣਾ ਪ੍ਰਧਾਨ ਬਣਾਓ, ਜਿਹਨੂੰ ਮੁੱਖ ਮੰਤਰੀ ਐਲਾਨਣਾ ਮੁੱਖ ਮੰਤਰੀ ਐਲਾਨ ਦਿਓ, ਪਰ ਸਖਤ ਤੋਂ ਸਖਤ ਐਕਸ਼ਨ ਜ਼ਰੂਰ ਲਓ। ਇਹ ਐਕਸ਼ਨ ਲੈਣ ਦੀ ਹੁਣ ਜ਼ਰੂਰਤ ਹੈ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਬਣੀ ਹਵਾ ਹੁਣ ਹੌਲੀ-ਹੌਲੀ ਮੱਧਮ ਪੈਂਦੀ ਜਾ ਰਹੀ ਹੈ, ਖਤਮ ਹੁੰਦੀ ਜਾ ਰਹੀ ਹੈ। ਅਸੀਂ ਸੱਤ ਐਮਪੀ ਪੰਜਾਬ ਤੋਂ ਦਿੱਤੇ ਸੀ, ਅੱਠਵਾਂ ਚੰਡੀਗੜ੍ਹ ਦਾ ਬਣਾ ਕੇ ਦਿੱਤਾ ਸੀ, ਪਰ ਹੁਣ ਸਾਡਾ ਇੱਕ ਵੀ ਸੀਟ ਜਿੱਤਣਾ ਜਿਹੜਾ ਮੁਸ਼ਕਲ ਨਜ਼ਰ ਆ ਰਿਹਾ। ਧਰਮਵੀਰ Gandhi ਦੇ ਤਲਖੀ ਭਰੇ ਤੇਵਰ ਪੰਜਾਬ 'ਚ ਨਵੀਂ ਛਿੜੀ ਸਿਆਸਤ ਨੂੰ ਲੈ ਕੇ ਸਾਹਮਣੇ ਆਏ ਨੇ। ਕੀ ਕੁਝ ਪੰਜਾਬ ਦੇ ਵਿੱਚ ਇਸ ਸਮੇਂ ਕਾਂਗਰਸ ਨੂੰ ਲੈ ਕੇ ਚੱਲ ਰਿਹਾ ਹੈ, ਕਿਉਂ ਧਰਮਵੀਰ Gandhi ਇਹਨੇ ਤਲਖੀ ਭਰੇ ਤੇਵਰ ਦੇ ਵਿੱਚ ਆਏ, ਆਓ ਦੇਖਦੇ ਹਾਂ ਖਾਸ ਖਬਰ। ਤਾਂ ਧਰਮਵੀਰ Gandhi ਉਹਨਾਂ ਦੇ ਵੱਲੋਂ ਬੜੀ ਹੀ ਤਲਖੀ ਦੇ ਨਾਲ ਹਾਈ ਕਮਾਨ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਨੂੰ ਛਾਂਗਣਾ ਹੈ ਛਾਂਗ ਦਿਓ, ਕਿਸੇ ਨੂੰ ਕੱਢਣਾ ਹੈ ਕੱਢ ਦਿਓ, ਪਰ ਐਕਸ਼ਨ ਜ਼ਰੂਰ ਲਿਆ ਜਾਵੇ, ਕਿਉਂਕਿ ਆਏ ਦਿਨ ਪੰਜਾਬ ਭਰ ਦੇ ਵਿੱਚ ਪੰਜਾਬ ਕਾਂਗਰਸ ਦੀ ਗੁੱਟਬੰਦੀ ਜ਼ਾਹਿਰ ਹੋ ਰਹੀ ਹੈ, ਵਿਰੋਧੀਆਂ ਦੇ ਨਿਸ਼ਾਨੇ ਤੇ ਰਹਿੰਦੇ ਹਾਂ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦਾ ਵੱਡਾ ਖਾਮਿਆਜਾ ਭੁਗਤਣਾ ਪੈ ਸਕਦਾ ਹੈ। ਇਸ ਦੇ ਨਾਲ ਹੀ ਧਰਮਵੀਰ Gandhi ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਯੂਥ ਕਾਂਗਰਸ ਦੀਆਂ ਵੋਟਾਂ ਕਰਵਾਉਣਾ ਵੀ ਫਿਲਹਾਲ ਪੰਜਾਬ ਦੇ ਵਿੱਚ ਕਾਂਗਰਸ 'ਚ ਹੋਰ ਗੁੱਟਬੰਦੀ ਵਧਾ ਸਕਦਾ ਹੈ। ਪੰਜਾਬ ਦੇ ਕਾਂਗਰਸ ਦੇ ਤਾਜ਼ਾ ਹਾਲਾਤਾਂ ਨੂੰ ਲੈ ਕੇ ਕੀ ਬੋਲੇ ਨੇ ਧਰਮਵੀਰ Gandhi, ਆਓ ਸੁਣਦੇ ਹਾਂ।
ਭਾਜਪਾ ਦੀ ਇਹ ਕੋਸ਼ਿਸ਼ ਰਹੂਗੀ, ਉਹ ਸਟ੍ਰੈਟਜਿਕ ਪਲੈਨਰ ਹੈ, ਉਹਨਾਂ ਕੋਲ ਰਿਸੋਰਸਸ ਹੈਗੇ ਹੈ, ਉਹਨਾਂ ਕੋਲ ਇੱਕ ਆਈਡੀਓਲੋਜੀ ਹੈਗੀ ਹੈ ਜਿਹਦੇ ਨਾਲ ਬਹੁਤ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰ ਚੁੱਕੇ ਹੈਗੇ ਹੈ। ਉਹਨਾਂ ਦਾ ਇਹ ਦੇ ਦੇਸ਼ ਨੂੰ ਕਾਂਗਰਸ ਮੁਕਤ ਬਣਾਉਣਾ ਉਹਨਾਂ ਦਾ ਏਜੰਡਾ ਹੈਗਾ ਔਰ ਪੰਜਾਬ ਨੂੰ ਵੀ ਚਾਹਣਗੇ ਪੰਜਾਬ ਵੀ ਕਾਂਗਰਸ ਮੁਕਤ ਬਣੇ, ਜਦ ਕਿ ਪੰਜਾਬ ਕਾਂਗਰਸ ਯੁਕਤ ਹੋਣ ਵਾਸਤੇ ਔਲਦਾ ਪਿਆ ਹੈਗਾ ਹੈ। ਸੋ ਇਹਨਾਂ ਹਾਲਤਾਂ ਵਿੱਚ ਉਹਨਾਂ ਦਾ ਇਹ ਕੋਸ਼ਿਸ਼ ਹੋਊਗੀ ਭਾਜਪਾ ਦੀ ਕਿ ਪੰਜਾਬ ਵਿੱਚੋਂ ਆਪ ਨੂੰ ਚਾਹੇ ਦੁਬਾਰਾ ਲਿਆਂਦਾ ਜਾਵੇ, ਅਕਾਲੀਆਂ ਦੇ ਇੱਕ ਜਾਂ ਦੂਜੇ ਧੜੇ ਨਾਲ ਮਿਲ ਕੇ ਚਾਹੇ ਸੱਤਾ ਆਪ ਹਥਿਆਈ ਜਾਵੇ, ਯੂਨਿਟੀ ਕਰਕੇ ਅਕਾਲੀਆਂ ਦੀ ਇੱਕ ਦੂਜੇ ਨਾਲ, ਪਰ ਕਾਂਗਰਸ ਨਾ ਆ ਸਕੇ।
ਪਰ ਸਰ, ਜਿਹੜੇ ਬਿਆਨ ਨੇਗੇ ਤਾਂ ਕਾਂਗਰਸੀ ਆਪ ਦੇ ਰਹੇ ਨੇਗੇ, ਇਹ 'ਚ ਕੀ ਲੱਗਦਾ ਗਾ ਕਿ ਬੀਜੇਪੀ ਦਾ ਕੋਈ ਇਨਫਲੂਐਂਸ ਹੈਗਾ?
ਕਿਉਂਕਿ
ਜਿਵੇਂ ਚੰਨੀ ਸਾਹਿਬ ਨੇ ਇਹ ਜਿਹੜਾ ਬਿਆਨ ਦਿੱਤਾ ਗਾ, ਕੀ ਲੱਗਦਾ ਗਾ ਵੀ ਬੀਜੇਪੀ ਦੇ ਨਾਲ ਕਿਤੇ ਟੱਚ 'ਚ ਹੋਣ ਜਾਂ ਕੋਈ?
ਨਹੀਂ, ਮੈਂ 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 ਇਸ ਬਾਰੇ ਕੁਛ ਨਹੀਂ ਕਹਿੰਦਾ ਹੈਗਾ।
ਹਾਂ।
ਮੈਂ ਚੰਨੀ ਸਾਹਿਬ ਬਾਰੇ ਵੀ ਮਤਲਬ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹੈਗਾ। ਉਹ ਉਹ ਬਲੇ ਬੜੇ ਪੁਰਾਣੇ ਸਮੇਂ ਤੋਂ ਉਹ ਹਾਰਡਕੋਰ ਕਾਂਗਰਸੀ ਹੈਗੇ ਆ ਅਤੇ ਉਹਨਾਂ ਦੇ ਮੈਂ ਕੁਛ ਨਹੀਂ ਕਹਿੰਦਾ, ਮੈਂ ਕਿਸੇ ਲੀਡਰ ਨੂੰ ਕੁਛ ਨਹੀਂ ਕਹਿੰਦਾ, ਪਰ ਘੱਟੋ ਘੱਟ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉੱਪਰ ਉੱਭਰ ਕੇ ਆ ਰਹੀ ਹੈਗੀ ਹੈ, ਜੋ ਅਖਬਾਰਾਂ ਦਾ ਸ਼ਿੰਗਾਰ ਬਣ ਰਹੀ ਹੈ, ਜੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੋ ਕਿ ਬੇਯਕੀਨੀ ਵਾਲੀ ਹਾਲਤ ਕਾਂਗਰਸ ਬਾਰੇ ਪੈਦਾ ਹੋ ਰਹੀ ਹੈ, ਉਹ ਬੜੀ ਖਤਰਨਾਕ ਹੈਗੀ ਹੈ। ਔਰ ਉਹ ਜਿਹੜੇ ਆਉਣ ਵਾਲੀ ਇਲੈਕਸ਼ਨਾਂ ਹੈਗੀਆਂ ਉਹ ਤੋਂ ਇੱਕ ਸਾਲ ਪਹਿਲਾਂ ਜਿਹੜੀ ਇਸ ਤਰ੍ਹਾਂ ਦੀ ਮਤਲਬ ਚਰਚਾ ਹੈਗੀ ਹੈ, ਜਨਤਾ ਛਿੜ ਸ਼ੁਰੂ ਹੋ ਜਾਣੀ ਜਾਂ ਕਾਂਗਰਸ ਦੀ ਜਿਹੜੀ ਇੱਕ ਮਤਲਬ ਸਤਹੀ ਜਾਂ ਇੱਕ ਐਂ ਕਹਿ ਲਓ ਕਿ ਬਿਆਨਬਾਜ਼ੀ ਹੈ, ਉਹ ਉਹ ਬਹੁਤ ਘਾਤਕ ਹੈਗੀ ਹੈ ਜੀ।
ਤੇ ਸਰ, ਕੀ ਲੱਗਦਾ ਹੈਗਾ ਹਾਈ ਕਮਾਂਡ ਨੂੰ ਇਸ ਦੇ ਉੱਪਰ ਕੋਈ ਨਾ ਕੋਈ ਕਰਨਾ ਚਾਹੀਦਾ ਜੀ?
ਪੱਕਾ ਹਾਈ ਕਮਾਂਡ ਨੂੰ ਡਿਸੀਸਿਵਲੀ, ਫੈਸਲਾ ਕੁਨ ਤਰੀਕੇ ਨਾਲ ਔਰ ਜਲਦੀ ਐਕਸ਼ਨ ਲੈਣਾ ਚਾਹੀਦਾ। ਐਕਸ਼ਨ ਮਤਲਬ ਫੈਸਲਾ ਕਰ ਦੇਣਾ ਚਾਹੀਦਾ ਕਿ ਫਲਾਨਾ ਪ੍ਰਧਾਨ ਹੈਗਾ, ਫਲਾਨਾ ਪ੍ਰਧਾਨ ਨਹੀਂ ਹੈਗਾ, ਜਾਂ ਜਿਹਨੂੰ ਵੀ ਛਾਂਗਣਾ ਛਾਂਗ ਦੇਣ, ਜਿਹਨੂੰ ਬਾੜਨਾ ਬਾੜ ਲੈਣ। ਇਹ ਕਾਂਗਰਸ ਦਾ ਪ੍ਰੈਰੋਗੇਟਿਵ ਹੈ। ਕਾਂਗਰਸ ਦਾ ਦਿੱਲੀ ਦਿੱਲੀ ਹਾਈ ਕਮਾਂਡ ਨੂੰ ਸਰਗਰਮ ਹੋ ਕੇ ਇਹ ਇਸ ਤੋਂ ਪਹਿਲਾਂ ਕਿ ਹੋਰ ਨੁਕਸਾਨ ਹੋਵੇ, ਕਾਂਗਰਸ ਨੂੰ ਕੰਮ ਕਰਨਾ ਚਾਹੀਦਾ ਆਪਣਾ।
ਰਾਜਾ ਵੜਿੰਗ।
ਦੱਸ ਦਈਏ ਕਿ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸਾਂਸਦ ਚਰਨਜੀਤ ਸਿੰਘ ਚੰਨੀ ਉਹਨਾਂ ਵੱਲੋਂ ਹਾਲ ਹੀ ਦੇ ਵਿੱਚ ਦਲਿਤਾਂ ਨੂੰ ਲੈ ਕੇ ਗਏ ਦਿੱਤੇ ਬਿਆਨ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੀ ਹੈ। ਖਾਸ ਤੌਰ ਤੇ ਕਾਂਗਰਸ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਚੰਨੀ ਉਹਨਾਂ ਦੇ ਬਿਆਨ ਇਹ ਸਾਹਮਣੇ ਆ ਰਹੇ ਨੇ ਤੇ ਉੱਥੇ ਦੂਸਰੇ ਪਾਸੇ ਪਾਰਟੀ ਦੇ ਲੀਡਰਾਂ ਦੇ ਵੱਲੋਂ ਇਸ ਦੇ ਉੱਤੇ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਜਾ ਰਹੀ ਹੈ। ਇਹਨਾਂ ਬਿਆਨਾਂ ਤੋਂ ਬਾਅਦ ਧਰਮਵੀਰ Gandhi ਉਹਨਾਂ ਨੇ ਵੀ ਆਪਣਾ ਤਲਖੀ ਤੇਵਰ ਦਿਖਾਏ। ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਸਿਆਸਤਦਾਨ, ਕਿਸੇ ਵੀ ਲੀਡਰ ਪ੍ਰਤੀ ਕੋਈ ਬਿਆਨ ਨਹੀਂ ਦੇਣਗੇ, ਪਰ ਹਾਈ ਕਮਾਂਡ ਨੂੰ ਇਹ ਜ਼ਰੂਰ ਕਹਿਣਗੇ ਕਿ ਉਹ ਜਲਦ ਤੋਂ ਜਲਦ ਅਜਿਹੇ ਬਿਆਨ ਦੇਣ ਵਾਲੇ ਲੀਡਰਾਂ ਦੇ ਉੱਤੇ ਤੇ ਪੰਜਾਬ ਦੇ ਵਿੱਚ ਪਾਰਟੀ ਅਨੁਸ਼ਾਸਨ ਨੂੰ ਲੈ ਕੇ ਸਖਤ ਕਾਰਵਾਈ ਕਰੇ। ਤਾਂ ਦੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੋਣਾਂ ਦੇ ਮੱਦੇਨਜ਼ਰ ਹਾਈ ਕਮਾਂਡ ਪੰਜਾਬ 'ਚ ਕੀ ਐਕਸ਼ਨ ਲੈਂਦੀ ਹੈ। ਤੁਸੀਂ ਬਣੇ ਰਹੋ Hamdard ਟੀਵੀ ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।